ਅਗਲਾ ਬਚਨ ਗੁਰੂ ਨਾਨਕ ਸਾਹਿਬ ਜੀ ਦੇ ਬਾਰੇ ਹੈ। ਗੁਰੂ ਅਰਜਨ ਸਾਹਿਬ ਕਹਿੰਦੇ, ਬਲਿਓ ਚਰਾਗ ਅੰਧਿਆਰ ਮਹਿ। ਗੁਰੂ ਅਰਜਨ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਆਪਾਂ ਮਨਾ ਰਹੇ ਹਾਂ। ਗੁਰੂ ਅਰਜਨ ਸਾਹਿਬ, ਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਗੁਰਪੁਰਬ ਦੀ ਖੁਸ਼ੀ ਵਿੱਚ ਆਪਾਂ ਇਕੱਤਰ ਹੋਏ ਹਾਂ ਤੇ ਗੁਰੂ ਅਰਜਨ ਸਾਹਿਬ ਦੱਸਦੇ ਨੇ ਗੁਰੂ ਨਾਨਕ ਸਾਹਿਬ ਕੌਣ ਹੈ। ਅੱਜ ਬੜਾ ਜ਼ੋਰ ਲੱਗਿਆ, ਕੋਈ ਕਹਿੰਦਾ ਜੀ ਗੁਰੂ ਨਾਨਕ ਸਾਹਿਬ ਸਾਡੇ ਵਾਂਗ ਗ੍ਰਸਤੀ ਸੀ, ਕੋਈ ਕਹਿੰਦਾ ਗੁਰੂ ਨਾਨਕ ਸਾਹਿਬ ਸਮਾਜ ਸੁਧਾਰਕ ਨੇ, ਕੋਈ ਕਹਿੰਦਾ ਗੁਰੂ ਨਾਨਕ ਸਾਹਿਬ ਇੱਕ ਸੈਲਾਨੀ ਨੇ, ਕੋਈ ਕਹਿੰਦਾ ਗੁਰੂ ਨਾਨਕ ਸਾਹਿਬ ਇੱਕ ਲੰਮੀ ਯਾਤਰਾ ਕਰਨ ਵਾਲੇ ਯਾਤਰੂ ਨੇ, ਕੋਈ ਕਹਿੰਦਾ ਗੁਰੂ ਨਾਨਕ ਸਾਹਿਬ ਆਮ ਗੁਰ ਵਿਅਕਤੀ ਨੇ, ਬੜਾ ਕੁਝ। ਗੁਰੂ ਅਰਜਨ ਸਾਹਿਬ ਨੂੰ ਪੁੱਛੋ ਕੌਣ ਨੇ ਗੁਰੂ ਨਾਨਕ ਸਾਹਿਬ, ਤੇ ਗੁਰੂ ਅਰਜਨ ਸਾਹਿਬ ਕਹਿੰਦੇ ਬਲਿਓ ਚਰਾਗ ਅੰਧਿਆਰ ਮਹਿ। ਕਹਿੰਦੇ ਇਸ ਸੰਸਾਰ ਸਮੁੰਦਰ ਦੇ ਵਿੱਚ ਅਗਿਆਨਤਾ ਦੇ ਹਨੇਰੇ ਵਿੱਚ ਦੁਨੀਆ ਭਟਕ ਰਹੀ ਸੀ, ਇਸ ਅਗਿਆਨਤਾ ਦੇ ਹਨੇਰੇ ਵਿੱਚ ਇੱਕ ਚਿਰਾਗ ਬਲਿਆ। ਚਿਰਾਗ ਦਾ ਅਰਥ ਹੁੰਦਾ ਦੀਵਾ। ਸਾਨੂੰ ਪੰਜਾਬ ਵਾਲਿਆਂ ਨੂੰ ਚਿਰਾਗ ਸ਼ਬਦ ਦੇ ਅਰਥ ਨੂੰ ਅਰਥ ਦੱਸਣ ਦੀ ਲੋੜ ਨਹੀਂ ਵੈਸੇ, ਕਿਉਂ? ਮਾਫ ਕਰਿਓ, ਅੱਜ ਪੰਜਾਬ ਦੇ ਹਰ ਪਿੰਡ ਦੇ ਵਿੱਚ ਦੋ ਤਿੰਨ ਚਿਰਾਗ ਤੇ ਜਗਦੇ ਹੀ। ਚਿਰਾਗ ਸ਼ਬਦ ਦਾ ਅਰਥ ਹੁੰਦਾ ਦੀਵਾ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਬਲਿਓ ਚਿਰਾਗ ਅੰਧਿਆਰ ਮਹਿ, ਇਸ ਹਨੇਰੇ ਦੇ ਵਿੱਚ ਇੱਕ ਚਿਰਾਗ ਬਲਿਆ, ਜਿਸ ਚਿਰਾਗ ਦੀ ਰੋਸ਼ਨੀ ਦੇ ਥੱਲੇ ਸਭ ਕਲ ਉਧਰੀ। ਗੁਰੂ ਅਰਜਨ ਸਾਹਿਬ ਕਹਿੰਦੇ ਸਾਰੀ ਕਲਯੁਗ ਦੀ ਲੁਕਾਈ ਦਾ, ਦੁਨੀਆ ਦਾ ਉਧਾਰ ਹੋ ਗਿਆ। ਕਿਵੇਂ? ਇੱਕ ਨਾਮ ਧਰਮ, ਉਸ ਨਾਮ, ਉਸ ਚਿਰਾਗ ਨੇ, ਉਸ ਪ੍ਰਕਾਸ਼ ਦੇ ਸੋਮੇ ਨੇ ਦੁਨੀਆ ਨੂੰ ਆਖਿਆ ਪਰਮੇਸ਼ਰ ਦੇ ਨਾਮ ਨੂੰ ਜਪੋ, ਨਾਮ ਦਾ ਧਰਮ ਦ੍ਰਿੜ ਕਰਵਾਇਆ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਪ੍ਰਗਟ ਸਗਲ ਹਰ ਭਵਨ ਮਹਿ। ਕਹਿੰਦੇ ਇਸ ਬ੍ਰਹਮੰਡ ਦੇ ਵਿੱਚ, ਇਸ ਭਵਨ ਦੇ ਵਿੱਚ ਇੱਕ ਰੱਬੀ ਨੂਰ ਪ੍ਰਗਟ ਹੋਇਆ, ਉਸ ਨੂਰ ਦਾ ਨਾਮ ਸੀ ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਗੁਰੂ ਅਰਜਨ ਸਾਹਿਬ ਕਹਿੰਦੇ ਨੇ ਬਲਿਓ ਚਿਰਾਗ ਅੰਧਿਆਰ ਮਹਿ, ਸਭ ਕਲ ਉਧਰੀ ਇੱਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰ ਬ੍ਰਹਮ। ਗੁਰੂ ਅਰਜਨ ਸਾਹਿਬ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਕੇਵਲ ਵਿਅਕਤੀ ਨਹੀਂ, ਗੁਰੂ ਨਾਨਕ ਸਾਹਿਬ ਕੇਵਲ ਗ੍ਰਸਥੀ ਨਹੀਂ, ਗੁਰੂ ਨਾਨਕ ਸਾਹਿਬ ਕੇਵਲ ਇੱਕ ਸਮਾਜ ਸੁਧਾਰਕ ਨਹੀਂ, ਗੁਰੂ ਨਾਨਕ ਸਾਹਿਬ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਉਹ ਆਪ ਨਾਰਾਇਣ ਅਕਾਲ ਪੁਰਖ ਗੁਰੂ ਨਾਨਕ ਸਾਹਿਬ ਦੇ ਰੂਪ ਵਿੱਚ ਆਇਆ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰ ਬ੍ਰਹਮ। ਗੁਰੂ ਨਾਨਕ ਪਾਰ ਬ੍ਰਹਮ ਆਪ ਨਿਰੰਕਾਰ।